ਲਓ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਹੋ ਗਈ। ਅੱਜ ਆਪਾਂ ਫਿਰ ਇਹ ਮਾਰਨਿੰਗ ਦਾ ਬਣਾਉਣ ਲੱਗੇ ਜਦੋਂ ਅਸੀਂ ਪੱਟਦੇ ਆ ਜੀ ਸ਼ਲਗਮ ਮੂਲੀਆਂ। ਲਓ ਜੀ, ਇਹ ਆ ਕੁਦਰਤ ਸੋਹਣਿਆ ਕੁਦਰਤ, ਵਾਹਿਗੁਰੂ। ਇਹ ਆ ਜੀ ਕੁਆਲਿਟੀ ਇਹਦੀ ਪਰਪਲ ਟੌਪ। ਜਿਹੜਾ ਸਾਈਡ ਤੇ ਚੁੰਡੀਆਂ ਲੱਗਿਆ ਸੀ ਉਹ ਲੰਬਾ ਜਿਹਾ ਹੋ ਗਿਆ, ਬਾਕੀ ਜਿਹੜੇ ਬੈੱਡ ਦੇ ਉੱਪਰ ਆਏ ਨੇ ਉਹ ਬਹੁਤ ਸੋਹਣੇ ਵਧੀਆ ਗੋਲ। ਆ ਜਾ ਇੱਧਰ, ਆ ਜਾ ਬਾਹਰ, ਆ ਜਾ ਇੱਧਰ। ਅੱਜ ਆਪਾਂ ਗ੍ਰੇਡਿੰਗ ਕਰ ਦੇਣੀ ਸ਼ਲਗਮ ਦੀ। ਜਿਹੜਾ ਤਾਂ ਹੈਗਾ ਮੋਟਾ ਪੀਸ, ਇਹ ਦਸ ਰੁਪਏ ਸਸਤਾ, ਬਾਕੀ ਇਹਦਾ ਨਾਰਮਲ ਰੇਟ ਰਹੂਗਾ ਜਿੰਨਾ ਹੈਗਾ ਸੀ। ਇਹ ਪੰਜਾਹ ਰੁਪਏ ਲੱਗ ਰਹੇ ਨੇ ਆਪਣੇ ਵੈਸੇ, ਇਹਨੂੰ ਚਾਲੀ ਕਰ ਦਾਂਗੇ, ਪੈਂਤੀ ਵੀ ਕਰ ਕਰ ਦਾਂਗੇ, ਵਿੱਚ ਹੀ ਕੋਈ ਆ ਗਿਆ ਲੋੜਵੰਦ ਤੀਹ ਤੂੰ ਕਰੀ ਜਾਵਾਂਗੇ ਇਹਨੂੰ। ਸੇਮ ਮੂਲੀ ਦਾ, ਮੂਲੀ ਵੀ ਆਪਾਂ ਮੋਟੀ ਤਾਂ ਦਸ ਰੁਪਏ ਕਿਲੋ ਹੀ ਕੱਢ ਦੇਣੀ ਆ, ਪਰੌਂਠਿਆਂ ਪਰੌਂਠਿਆਂ ਵਾਲੀ ਆ ਇਹ, ਕੱਦੂਕਸ ਕਰਕੇ ਹੈ। ਜਿਹੜੀ ਹੈਗੀ ਵਧੀਆ ਆ, ਜਿਵੇਂ ਖੀਰੀਆਂ ਜਿਹੀਆਂ ਮੂਲੀਆਂ, ਜਿਵੇਂ ਪਤਲੀਆਂ ਪਤਲੀਆਂ ਹਨਾ, ਆ ਇਹ ਤੀਹ ਰੁਪਏ ਰਹੂਗੀ ਸੇਮ।
ਲੰਘ ਗਿਆ ਨੀ ਹੁਣ ਗਾਹਾਂ ਤੋਂ ਮੁੜ ਕੇ। ਐਤਵਾਰ ਆ, ਮੈਂ ਦਿਨ ਪਰਸੋਂ ਦੀ ਸਬਜ਼ੀ ਪਈ।
ਧੰਨਵਾਦ ਜੀ, ਤੁਸੀਂ ਮੁੜ ਕੇ ਵਧੀਆ ਗੱਲ।
ਟੋਕਰੀ ਨਾਲੋਂ ਵਧੀਆ ਟੋਕਰੀ।